ਦਾ ਜਨਮ ਪਾਹੂਵਿੰਡ ਦੇ ਵਿੱਚ, that's a small village in Punjab, Pahuwind ਦੇ ਵਿੱਚ 1682 ਦੇ ਵਿੱਚ ਹੋਇਆ, 1682 ਦੇ ਵਿੱਚ। ਉਹਨਾਂ ਦੇ ਪੇਰੈਂਟਸ ਦਾ ਨਾਮ ਸੀ ਭਾਈ ਭਗਤਾ ਜੀ ਤੇ ਮਾਤਾ ਜੀ ਦਾ ਨਾਮ ਸੀ ਮਾਤਾ ਜਿਉਣੀ ਜੀ। 19, ਸੌਰੀ, 1699 ਦੇ ਵਿੱਚ, 1699 ਦੇ ਵਿੱਚ ਜਦੋਂ ਕਲਗੀਆਂ ਵਾਲੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਸਾਜਿਆ, ਖਾਲਸਾ ਪੰਥ ਦੀ ਨੀਂਹ ਰੱਖੀ, ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਗਿਆ, ਉਸ ਵਿਸਾਖੀ ਤੋਂ ਨੈਕਸਟ ਵਿਸਾਖੀ 1700 ਦੀ, 1700 ਸਨ ਦੀ ਵਿਸਾਖੀ ਵਾਲੇ ਦਿਨ ਬਾਬਾ ਦੀਪ ਸਿੰਘ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਉਹਨਾਂ ਤੋਂ ਅੰਮ੍ਰਿਤ ਦੀ ਦਾਤ ਲਈ। ਉਹਨਾਂ ਦਾ ਘਰ ਦਾ ਨਾਮ ਸੀ ਭਾਈ ਦੀਪਾ ਤੇ ਦੀਪਾ ਤੋਂ ਬਾਬਾ ਦੀਪ ਸਿੰਘ ਜੀ ਬਾਬਾ ਦੀਪ ਸਿੰਘ ਜੀ ਬਣੇ। ਸਿੰਘ ਉਹਨਾਂ ਦੇ ਨਾਮ ਦੇ ਪਿੱਛੇ ਲੱਗਾ। After doing the long seva at Shri Anandpur Sahib Ji, when the parents and Bhai Deepa ji, Baba Deep Singh ji ਜਦੋਂ ਆਪਣੇ ਘਰ ਵਾਪਸੀ ਕਰਨ ਵਾਸਤੇ, ਆਪਣੇ ਪਿੰਡ ਵਾਪਸ ਜਾਣ ਵਾਸਤੇ, ਪਾਹੂਵਿੰਡ ਵਾਪਸ ਜਾਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਹੁਕਮ ਲੈਣ ਆਏ ਕਿ ਸੱਚੇ ਪਾਤਸ਼ਾਹ ਜੀ, ਸਾਨੂੰ ਇਜਾਜ਼ਤ ਦਿਓ, ਸਾਡੇ ਤੇ ਕਿਰਪਾ ਕਰੋ, ਅਸੀਂ ਇੰਨਾ ਸਮਾਂ ਇੱਥੇ ਰਹੇ ਹਾਂ, ਸਾਡਾ ਬੱਚਾ ਰਿਹਾ, ਅਸੀਂ ਸੇਵਾ ਕੀਤੀ, now we are going back to home. Baba Deep Singh ji, ਉਹਨਾਂ ਦਾ ਮਨ ਇੰਨਾ ਜੁੜ ਗਿਆ ਸੀ ਸਤਿਗੁਰੂ ਸੱਚੇ ਪਾਤਸ਼ਾਹ, ਉਹ ਜਾਣੀ ਜਾਣ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਉਹਨਾਂ ਨੇ ਕਿਹਾ, ਜੀ ਤੁਸੀਂ ਚਲੇ ਜਾਓ, ਅਸੀਂ ਬੱਚੇ ਨੂੰ ਨਹੀਂ ਜਾਣ ਦੇਣਾ, ਅਸੀਂ ਬਾਬਾ ਦੀਪ ਸਿੰਘ ਜੀ ਨੂੰ ਨਹੀਂ ਜਾਣ ਦੇਣਾ। ਬਾਬਾ ਦੀਪ ਸਿੰਘ ਜੀ ਉੱਥੇ ਹੀ ਰਹੇ, ਪੇਰੈਂਟਸ ਚਲੇ ਗਏ। ਦੇਖੋ, ਮਾਤਾ ਜਿਉਣੀ ਜੀ ਤੇ ਭਾਈ ਭਗਤਾ ਜੀ ਪਾਹੂਵਿੰਡ ਵਾਪਸ ਚਲੇ ਜਾਂਦੇ ਨੇ ਤੇ ਬਾਬਾ ਦੀਪ ਸਿੰਘ ਜੀ ਉੱਥੇ ਹੀ ਰਹਿੰਦੇ ਨੇ। ਬਾਬਾ ਦੀਪ ਸਿੰਘ ਜੀ ਨੇ ਉੱਥੋਂ ਸ਼ਸਤਰ ਦੀ, ਸ਼ਾਸਤਰ ਦੀ ਤੇ ਭਾਸ਼ਾ ਦੀ ਵਿੱਦਿਆ, the education of the Sikhi, the first one language ਦੀ ਭਾਸ਼ਾ ਉਹਨਾਂ ਨੇ ਸਿੱਖੀ। ਉਹਨਾਂ ਨੇ ਭਾਸ਼ਾ ਦੀ ਵਿੱਦਿਆ ਭਾਈ ਮਨੀ ਸਿੰਘ ਜੀ ਤੋਂ ਸਿੱਖੀ। ਉਹਨਾਂ ਨੇ ਸ਼ਸਤਰ ਦੀ ਵਿੱਦਿਆ ਭਾਈ ਮਨੀ ਸਿੰਘ ਤੋਂ ਸਿੱਖੀ। ਉਹਨਾਂ ਨੇ ਗੁਰਮਤ ਤੇ ਗੁਰਸਿੱਖੀ ਦੀ ਵਿੱਦਿਆ ਜਿਹੜੀ ਸੀ, ਉਹ ਵੀ ਉਹਨਾਂ ਨੇ ਭਾਈ ਮਨੀ ਸਿੰਘ ਜੀ ਤੋਂ ਸਿੱਖੀ। Baba Deep Singh Ji was capable to speak the four major languages of that time. The first one is Gurmukhi, the second one is Sanskrit, the third one is Arabic, and the fourth one, that's Persian. ਫਾਰਸੀ, ਗੁਰਮੁਖੀ, ਸੰਸਕ੍ਰਿਤ ਤੇ ਅਰਬੀ ਭਾਸ਼ਾ ਦੇ ਵਿੱਚ ਬਾਬਾ ਦੀਪ ਸਿੰਘ ਜੀ ਉਹ ਪੂਰੇ ਗਿਆਤਾ ਸਨ ਇਹਨਾਂ ਚਾਰ ਭਾਸ਼ਾਵਾਂ ਦੇ। ਸ਼ਸਤਰ ਤੇ ਸ਼ਾਸਤਰ ਦੇ ਧਨੀ ਸਨ, ਕਲਮ ਦੇ ਤੇ ਸ਼ਸਤਰ ਦੇ ਧਨੀ ਸਨ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਨੇ ਉੱਥੇ ਕਾਫੀ ਸਮਾਂ ਸੇਵਾ ਉੱਥੇ ਕੀਤੀ ਅਨੰਦਪੁਰ ਸਾਹਿਬ ਰਹਿ ਕੇ। Then one day Baba Deep Singh ji ਦੇ ਪੇਰੈਂਟਸ ਉੱਥੇ ਆਉਂਦੇ ਨੇ ਤੇ ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬੇਨਤੀ ਕਰਦੇ ਨੇ। ਪਤਾ ਕੀ ਬੇਨਤੀ ਕੀਤੀ ਉਹਨਾਂ ਨੇ? ਕਿਹਾ, ਜੀ ਸਾਨੂੰ ਬੱਚੇ ਦਾ ਵਿਆਹ ਕਰ ਲੈਣ ਦਿਓ, ਆਨੰਦ ਕਾਰਜ ਕਰ ਲੈਣ ਦਿਓ, ਗ੍ਰਸਤੀ ਜੀਵਨ ਬੱਚੇ ਦਾ ਸਥਾਪਿਤ ਹੋ ਜਾਏ, then ਉਸ ਤੋਂ ਬਾਅਦ ਅਸੀਂ ਇਹਨੂੰ ਫਿਰ ਤੋਂ ਆਪ ਜੀ ਦੀ ਸੇਵਾ ਵਾਸਤੇ ਇੱਥੇ ਭੇਜ ਦਿਆਂਗੇ।
ਮਹਾਰਾਜ ਸੱਚੇ ਪਾਤਸ਼ਾਹ ਜਾਣੀ ਜਾਣ ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, they told Baba Deep Singh Ji not to come back to Anandpur Sahib until I call you. ਉਦੋਂ ਤੱਕ ਆਪ ਜੀਆਂ ਨੇ ਵਾਪਸ ਨਹੀਂ ਆਉਣਾ ਜਦੋਂ ਤੱਕ ਮੈਂ ਨਹੀਂ ਬੁਲਾਉਂਦਾ। ਉਦੋਂ ਤੱਕ ਆਪ ਜੀਆਂ ਨੇ ਵਾਪਸ ਨਹੀਂ ਆਉਣਾ ਜਦੋਂ ਤੱਕ ਮੈਂ ਨਹੀਂ ਬੁਲਾਉਂਦਾ। ਬਾਬਾ ਦੀਪ ਸਿੰਘ ਜੀ ਪਿੰਡ ਵਾਪਸ ਚਲੇ ਜਾਂਦੇ ਨੇ, ਉੱਥੇ ਉਹਨਾਂ ਦੇ ਆਨੰਦ ਕਾਰਜ ਹੁੰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੁਕਮ ਸੀ ਉੱਥੇ ਰਹਿ ਕੇ ਆਪਣੇ ਇਲਾਕੇ ਦੇ ਵਿੱਚ ਸਿੱਖੀ ਦਾ, ਗੁਰਮਤਿ ਦਾ, ਸ਼ਸਤਰ ਦਾ, ਸ਼ਾਸਤਰ ਦਾ ਆਪ ਜੀ ਨੇ ਪ੍ਰਚਾਰ ਕਰਨਾ। ਅਨੰਦਪੁਰ ਸਾਹਿਬ ਨੂੰ ਵਾਪਸੀ ਉਦੋਂ ਤੱਕ ਨਹੀਂ ਕਰਨੀ ਜਦੋਂ ਤੱਕ ਮੇਰੇ ਹੁਕਮ ਨਹੀਂ ਹੁੰਦੇ, ਜਦੋਂ ਤੱਕ ਮੇਰਾ ਆਪ ਜੀ ਨੂੰ ਕੋਈ ਸੁਨੇਹਾ ਨਹੀਂ ਲੱਗਦਾ। ਬਾਬਾ ਦੀਪ ਸਿੰਘ ਜੀ ਨੇ ਆਪਣੇ ਇਲਾਕੇ ਦੇ ਵਿੱਚ ਸੇਵਾ ਨਿਭਾਈ, ਪ੍ਰਚਾਰ ਕੀਤਾ। Then ਉਸ ਤੋਂ ਬਾਅਦ ਜੋ ਇਤਿਹਾਸ ਵਾਪਰਿਆ, ਆਪ ਜੀ ਸਾਰੇ ਜਾਣੀ ਜਾਣੋ। ਲਾਸਟ ਸਮੇਂ ਦੇ ਵਿੱਚ ਜਦੋਂ ਆਪਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਏ, ਉਹਦੇ ਵਿੱਚ ਉਸ ਇਤਿਹਾਸ ਦਾ ਜ਼ਿਕਰ ਕੀਤਾ ਗਿਆ। ਅਨੰਦਪੁਰ ਸਾਹਿਬ ਦਾ ਕਿਲ੍ਹਾ ਮਹਾਰਾਜ ਜੀ ਨੇ ਛੱਡਿਆ। Then Chamkaur Sahib ਦੀ ਜਿਹੜੀ ਗੜ੍ਹੀ ਦੇ ਵਿੱਚ ਯੁੱਧ ਹੋਇਆ, ਉਹ ਗੜ੍ਹੀ ਸਤਿਗੁਰਾਂ ਨੇ ਛੱਡੀ। ਮਾਛੀਵਾੜੇ ਦੇ ਜੰਗਲ ਤੋਂ ਹੁੰਦੇ ਹੁੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਬੋ ਦੀ ਤਲਵੰਡੀ ਦਮਦਮਾ ਸਾਹਿਬ ਪਹੁੰਚੇ ਤੇ ਉੱਥੇ ਪਹੁੰਚ ਕੇ ਬਾਬਾ ਦੀਪ ਸਿੰਘ ਜੀ ਨੂੰ ਇਹ ਸੁਨੇਹਾ ਦਿੱਤਾ ਗਿਆ, ਇੱਕ ਚਿੱਠੀ ਉਹਨਾਂ ਨੂੰ ਭੇਜੀ ਗਈ, ਅ ਲੈਟਰ ਉਹਨਾਂ ਨੂੰ ਭੇਜਿਆ ਗਿਆ ਕਿ ਆਪ ਜੀ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਪਹੁੰਚੋ। ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ, ਉੱਥੇ ਪਹੁੰਚ ਕੇ ਬਾਬਾ ਦੀਪ ਸਿੰਘ ਜੀ ਨੇ ਉੱਥੇ ਸੇਵਾ ਨਿਭਾਈ along with Bhai Mani Singh Ji, one of the greatest seva of all the time. What was the seva, you know? What was the seva? Yeah, that was the completion of Aad Shri Guru Granth Sahib Ji Maharaj. Along with the Bhai Mani Singh Ji, Baba Deep Singh Ji performed that seva with the hukam of Shri Guru Gobind Singh Ji Maharaj. ਉੱਥੇ 14-14 ਘੰਟੇ ਬਾਬਾ ਦੀਪ ਸਿੰਘ ਜੀ along with Bhai Mani Singh Ji, ਉਹਨਾਂ ਨੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਰੂਪ ਦੀ, ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਉੱਥੇ ਸੇਵਾ ਕੀਤੀ 14 ਘੰਟੇ ਇਨ ਅ ਡੇ। ਉਸ ਤੋਂ ਬਾਅਦ ਇੱਕ ਸਰੂਪ ਜਿਹੜਾ ਸੀ, ਚਾਰ ਹੱਥ ਲਿਖਤ ਸਰੂਪ ਉੱਥੇ ਉਹਨਾਂ ਨੇ ਸੰਪੂਰਨ ਕੀਤੇ। ਇੱਕ ਸਰੂਪ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਂਦੇੜ ਸਾਹਿਬ ਆਪਣੇ ਨਾਲ ਲੈ ਕੇ ਗਏ ਜਦੋਂ ਦੱਖਣ ਵੱਲ ਜਾਂਦੇ ਨੇ। ਨਾਂਦੇੜ ਸਾਹਿਬ, that's the Hazur Sahib in Maharashtra. Then ਚਾਰ ਸਰੂਪ ਉਸ ਤੋਂ ਬਾਅਦ ਜਿਹੜੇ ਨੇ, ਉਹ ਚਾਰਾਂ ਤਖਤ ਸਾਹਿਬ ਤੇ ਅੱਜ ਵੀ ਵਿਰਾਜਮਾਨ ਨੇ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਨਾਂਦੇੜ ਸਾਹਿਬ ਚਲੇ ਜਾਂਦੇ ਨੇ, ਤਾਂ ਬਾਬਾ ਦੀਪ ਸਿੰਘ ਜੀ ਨੂੰ ਫਿਰ ਤੋਂ ਹੁਕਮ ਕਰਕੇ ਜਾਂਦੇ ਨੇ ਆਪ ਜੀ, ਕਹਿੰਦੇ ਇੱਕ ਵਾਰੀ ਲਾਸਟ ਟਾਈਮ, ਲਾਸਟ ਟਾਈਮ ਤੁਸੀਂ ਆਪਣੇ ਘਰ ਜਾ ਸਕਦੇ ਹੋ, ਲਾਸਟ ਟਾਈਮ ਤੁਸੀਂ ਆਪਣੇ ਮਾਂ-ਬਾਪ ਨੂੰ, ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਮਿਲ ਸਕਦੇ ਹੋ। ਉਸ ਤੋਂ ਬਾਅਦ ਸਾਰੀ ਜ਼ਿੰਦਗੀ, ਸਾਰਾ ਜੀਵਨ ਆਪ ਜੀ ਇਸੇ ਅਸਥਾਨ ਤੇ ਰਹਿ ਕੇ ਪ੍ਰਚਾਰ ਕਰੋਗੇ, ਨਾਮ ਸਿਮਰਨ ਕਰੋਗੇ ਤੇ ਦੁਸ਼ਮਣ ਦਾ ਖਾਤਮਾ ਕਰੋਗੇ। Is it fine? Are you guys listening? Okay.
ਉੱਥੇ ਰਹਿ ਕੇ ਬਾਬਾ ਦੀਪ ਸਿੰਘ ਜੀ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੁਕਮ ਹੋਇਆ ਕਿ ਆਪ ਇੱਕ ਵਾਰੀ ਜਾ ਸਕਦੇ, ਉਸ ਤੋਂ ਬਾਅਦ ਨਹੀਂ ਆਪ ਜਾ ਸਕਦੇ। Then ਸਾਰਾ ਜੀਵਨ ਬਾਬਾ ਦੀਪ ਸਿੰਘ ਜੀ ਨੇ ਦਮਦਮਾ ਸਾਹਿਬ ਦੇ ਵਿੱਚ ਸਾਬੋ ਕੀ ਤਲਵੰਡੀ ਸੇਵਾ ਕੀਤੀ, ਪ੍ਰਚਾਰ ਕੀਤਾ, ਸਿੱਖਾਂ ਨੂੰ ਜੋੜਿਆ, ਸਿੰਘਾਂ ਦੇ ਗੁੱਟ ਬਣਾਏ। ਉੱਥੇ ਉਹਨਾਂ ਨੇ ਸ਼ਸਤਰ ਦੀ ਵਿੱਦਿਆ ਸ਼ੁਰੂ ਕੀਤੀ। And you know one thing, Maharaj Baba Deep Singh Ji, they constructed a Bhora Sahib that's still now present at the Damdama Sahib. They constructed a Bhora Sahib, and Baba Deep Singh Ji, they were doing the Naam Simran continuously for 14 hours a day. There are 24 hours in a day. 14-14 ਘੰਟੇ ਦਾ ਸਿਮਰਨ ਬਾਬਾ ਦੀਪ ਸਿੰਘ ਜੀ ਉਸ ਭੋਰਾ ਸਾਹਿਬ 'ਚ ਬਹਿ ਕੇ ਕਰਦੇ ਸੀ। There were two kujje, there were two earthen pots in the Bhora Sahib with Baba Deep Singh Ji, in which Baba Deep Singh Ji put some chole, ਭੁੱਜੇ ਹੋਏ ਛੋਲੇ, and in second one Baba Deep Singh Ji, they put some water. ਕਿ ਜਦੋਂ ਸਿਮਰਨ ਕਰਦੇ ਕਰਦੇ ਥੋੜ੍ਹੀ ਜਿਹੀ ਉਹਨਾਂ ਨੂੰ ਭੁੱਖ ਲੱਗਦੀ, ਥੋੜ੍ਹੀ ਜਿਹੀ ਉਹਨਾਂ ਨੂੰ ਤ੍ਰੇਹ ਲੱਗਦੀ, ਥੋੜ੍ਹੀ ਜਿਹੀ ਉਹਨਾਂ ਨੂੰ ਪਿਆਸ ਲੱਗਦੀ, ਉਹ ਥੋੜ੍ਹਾ ਜਿਹਾ ਪਾਣੀ ਪੀ ਲੈਂਦੇ, ਥੋੜ੍ਹਾ ਜਿਹਾ ਜਲ ਛਕ ਲੈਂਦੇ ਤੇ ਥੋੜ੍ਹੇ ਜਿਹੇ ਇੱਕ ਮੁੱਠ ਛੋਲਿਆਂ ਦੀ ਖਾ ਕੇ ਫਿਰ ਤੋਂ ਨਾਮ ਸਿਮਰਨ ਦੇ ਵਿੱਚ ਜੁੜ ਜਾਂਦੇ। ਇਹ ਨਾਮ ਸਿਮਰਨ ਦੀ ਪਾਵਰ ਸੀ ਜੋ ਬਾਬਾ ਦੀਪ ਸਿੰਘ ਜੀ ਨੇ ਕਰ ਵਿਖਾਇਆ। ਸਾਧ ਸੰਗਤ ਜੀ, ਉਸ ਟਾਈਮ ਇੰਡੀਆ ਦਾ ਐਮਪਰਰ ਸੀ ਅਹਿਮਦ ਸ਼ਾਹ ਅਬਦਾਲੀ। He was from Durrani dynasty. Ahmad Shah Abdali India Punjab ਦੇ ਵਿੱਚ ਆਉਂਦਾ ਸੀ, ਉੱਥੋਂ ਖਜ਼ਾਨਾ ਲੁੱਟ ਕੇ ਤੇ ਧੀਆਂ ਭੈਣਾਂ ਨੂੰ ਕੈਪਚਰ ਕਰਕੇ, ਉਹਨਾਂ ਨੂੰ ਕਿਡਨੈਪ ਕਰਕੇ ਆਪਣੇ ਨਾਲ ਅਫਗਾਨਿਸਤਾਨ ਕਾਬੁਲ ਵਾਪਸ ਲੈ ਜਾਂਦਾ ਸੀ। ਉੱਥੇ ਉਹ ਆਉਂਦਾ ਹੁੰਦਾ ਸੀ। ਇੱਕ ਵਾਰ ਜਦੋਂ ਉਹਦਾ ਕਾਫਲੇ ਨੇ, ਅਹਿਮਦ ਸ਼ਾਹ ਅਬਦਾਲੀ ਦੇ ਕਾਫਲੇ ਨੇ ਉੱਥੋਂ ਧੀਆਂ ਭੈਣਾਂ ਨੂੰ ਕੈਪਚਰ ਕਰਕੇ ਉਹਨਾਂ ਨੂੰ ਬੰਦੀ ਬਣਾ ਕੇ ਆਪਣੇ ਨਾਲ ਲੈ ਕੇ ਚੱਲਿਆ ਸੀ। ਸਾਰਾ ਉਹ ਜਿਹੜਾ ਖਜ਼ਾਨਾ ਸੀ ਉਹ ਲੁੱਟ ਕੇ ਆਪਣੇ ਨਾਲ ਲੈ ਕੇ ਚੱਲਿਆ ਸੀ। ਉੱਥੇ ਸਿੱਖਾਂ ਨੂੰ ਖਬਰ ਮਿਲੀ ਤਾਂ ਬਾਬਾ ਦੀਪ ਸਿੰਘ ਜੀ ਦੀ ਜਿੰਨੀ ਵੀ ਟੁਕੜੀ ਸੀ, ਜੋ ਸਾਰੇ ਸਿੱਖ ਉੱਥੇ ਇਕੱਠੇ ਹੋ ਕੇ ਅਬਦਾਲੀ ਦੇ ਨਾਲ ਉੱਥੇ ਜੰਗ ਹੋਈ। That's the first battle Baba Deep Singh Ji fought. Baba Deep Singh ji ਨੇ ਜੋ ਇੱਥੇ ਜੰਗਾਂ ਲੜੀਆਂ, ਬਾਬਾ ਦੀਪ ਸਿੰਘ ਜੀ ਨੇ ਕਾਫੀ ਜੰਗਾਂ ਲੜੀਆਂ। ਬਾਬਾ ਦੀਪ ਸਿੰਘ ਜੀ ਨੇ ਸਧੌਰੇ ਦੀ ਜੰਗ ਲੜੀ, ਬਾਬਾ ਦੀਪ ਸਿੰਘ ਜੀ ਨੇ ਕਪੂਰੀ ਦੀ ਜੰਗ ਲੜੀ, ਅਲੋਂਗ ਵਿਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਨੇ ਦੋ ਜੰਗਾਂ ਲੜੀਆਂ। ਉਸ ਤੋਂ ਬਾਅਦ ਜਦੋਂ ਅਬਦਾਲੀ ਨਾਲ ਉਹਨਾਂ ਦੀ ਪਹਿਲੀ ਜੰਗ ਹੁੰਦੀ ਹੈ, ਅਬਦਾਲੀ ਜਦੋਂ ਇੱਥੋਂ ਸਾਰੇ ਨੂੰ ਲੁੱਟ ਕੇ ਵਾਪਸ ਲੈ ਕੇ ਜਾਣ ਲੱਗਿਆ ਸੀ ਤਾਂ ਉਹਨਾਂ ਨੇ ਉੱਥੇ ਹੱਲਾ ਬੋਲਿਆ। ਉੱਥੇ ਉਹਨਾਂ ਨੇ ਸਾਰੀਆਂ ਧੀਆਂ ਭੈਣਾਂ ਨੂੰ ਛੁਡਾ ਕੇ, ਭਾਵੇਂ ਉਹ ਹਿੰਦੂ ਧਰਮ ਦੀ ਸੀ, ਭਾਵੇਂ ਉਹ ਇਸਲਾਮ ਦੀ ਸੀ, ਆਪਣੇ ਆਪਣੇ ਘਰਾਂ ਸੁਰੱਖਿਅਤ ਉਹਨਾਂ ਨੂੰ ਵਾਪਸ ਛੱਡ ਕੇ ਆਏ ਤੇ ਸਾਰਾ ਖਜ਼ਾਨਾ ਵੀ ਸਿੱਖਾਂ ਨੇ ਆਪਣੇ ਕਬਜ਼ੇ 'ਚ ਲੈ ਲਿਆ। ਅਬਦਾਲੀ ਘਬਰਾ ਗਿਆ। ਅਬਦਾਲੀ ਕਹਿੰਦਾ, ਇਹ ਉਹੀ ਦੇਸ਼ ਹੈ, ਇਹ ਉਹੀ ਜਗ੍ਹਾ ਹੈ ਜਿੱਥੇ ਤਾਂ ਸਾਡੇ ਖੜਾਕੇ ਸੁਣ ਕੇ ਲੋਕੀ ਆਪਣੇ ਘਰਾਂ ਨੂੰ ਵੜ ਜਾਂਦੇ ਸੀ। ਇਹ ਨਵੀਂ ਕੌਮ ਕਿਹੜੀ ਹੈ? ਇਹ ਕਿਹੜੇ ਸੂਰਮੇ ਨੇ ਜਿਹੜੇ ਸਾਡੇ ਨਾਲ ਮੱਥੇ ਟੱਕਰ ਲਾਉਂਦੇ ਨੇ?
ਇਹ ਤਾਂ ਉਹੀ ਦੇਸ਼ ਹੈ ਜਿੱਥੇ ਸਾਡੇ ਵੱਡੇ ਵਡੇਰੇ ਲੁੱਟ ਕੇ, ਇਹਨਾਂ ਦੀ ਆਬਰੂ ਲੁੱਟ ਕੇ, ਇਹਨਾਂ ਦਾ ਖਜ਼ਾਨਾ ਲੁੱਟ ਕੇ ਆਪਣੇ ਘਰ ਭਰਦੇ ਰਹੇ, ਇਹਨਾਂ ਨੂੰ ਖਾਲੀ ਕਰਦੇ ਰਹੇ, ਇਹਨਾਂ ਨੂੰ ਜਿਉਂਦਿਆਂ ਨੂੰ ਸਾੜਦੇ ਰਹੇ। ਇਹ ਨਵੀਂ ਕੌਮ ਕਿਹੜੀ ਹੈ ਜਿਹੜੇ ਸਾਡੇ ਨਾਲ ਸਿੱਧੇ ਮੱਥੇ ਟੱਕਰ ਲੈਂਦੇ ਨੇ, ਜਿਹੜੇ ਸਾਡੇ ਨਾਲ, ਇਹਨਾਂ ਨੇ ਸਾਡੇ ਤੇ ਹਮਲਾ ਕੀਤਾ, ਇਹਨਾਂ ਨੇ ਸਾਡੀਆਂ ਗੁਲਾਮ ਨੂੰ ਛੁਡਾ ਲਿਆ, ਇਹਨਾਂ ਨੇ ਸਾਡੇ ਤੋਂ ਸਾਡਾ ਖਜ਼ਾਨਾ ਜਿਹੜਾ ਅਸੀਂ ਲੁੱਟਿਆ ਸੀ, ਇਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਿਆ। ਪੂਰੀ ਤਰ੍ਹਾਂ ਅਬਦਾਲੀ ਜਿਹੜਾ ਸੀ ਘਬਰਾ ਗਿਆ। He was shocked. Abdali ਨੇ ਇੱਕ ਮੀਟਿੰਗ ਸੱਦੀ, ਉਹਦੇ ਵਿੱਚ ਸਾਰੇ ਕਾਜੀ, ਹਾਜੀ, ਨਵਾਬ, ਜਿੰਨੇ ਵੀ ਉਹਦੇ ਮੇਨ ਮੇਨ ਬੰਦੇ ਸੀ, ਸਾਰੇ ਉੱਥੇ ਹਾਜ਼ਰ ਹੋਏ ਤੇ ਉਹ ਕਹਿੰਦੇ, ਜੀ ਇਹ ਕੌਮ ਬਾਰੇ ਪਤਾ ਕਰੋ, ਇਹ ਕਿਹੜੇ ਨੇ? ਇਹ ਗੁਰੀਲਾ ਲੜਾਕੂ ਨੇ, ਕਿਉਂਕਿ ਸਿੱਖ at that time, the Sikh, they were most probably they were living in the forest. ਜੰਗਲਾਂ ਦੇ ਵਿੱਚ ਰਹਿੰਦੇ ਸੀ, ਜੰਗਲਾਂ ਦੇ ਵਿੱਚ ਰਹਿੰਦੇ ਸੀ, ਘੋੜਿਆਂ ਤੇ ਸੌਂਦੇ ਸੀ, ਘੋੜਿਆਂ ਤੇ ਖਾਂਦੇ ਸੀ ਤੇ ਉੱਥੇ ਰਹਿ ਕੇ ਨਾਮ ਸਿਮਰਨ ਕਰਦੇ ਸੀ ਤੇ ਦੁਸ਼ਮਣ ਨਾਲ ਸਿੱਧੇ ਮੱਥੇ ਟੱਕਰ ਲੈਂਦੇ ਸੀ। This was known as the guerrilla war. ਜੰਗਲਾਂ 'ਚ ਲੁੱਕ ਕੇ ਤੇ ਦੁਸ਼ਮਣ ਦੇ ਨਾਲ ਟੱਕਰ ਲੈਣਾ। This is the guerrilla war. This is the strategy of guerrilla war. ਤੇ ਅਹਿਮਦ ਸ਼ਾਹ ਅਬਦਾਲੀ, the emperor of India at that time, ਉਹਨੇ ਕੀ ਕਿਹਾ? ਉਹ ਕਹਿੰਦਾ, ਜੀ ਇਹਨਾਂ ਦਾ ਪਤਾ ਕਰੋ। ਜਦੋਂ ਇਨਵੈਸਟੀਗੇਸ਼ਨ ਨੂੰ ਸਾਰੀ ਕੀਤੀ, ਜੋ ਸਾਰਾ ਪਤਾ ਲੱਗਿਆ, ਉਹ ਕਹਿੰਦਾ, ਜੀ ਇਹ ਸਿੱਖ ਕੌਮ ਆ, ਇਸ ਕੌਮ ਦਾ ਪੀਰ ਗੁਰੂ ਗੋਬਿੰਦ ਸਿੰਘ ਆ। Guru Gobind Singh Ji is the Pir of this ਕੌਮ। ਤੇ ਇਸ ਕੌਮ ਨੂੰ ਜਿੰਨੀ ਵੀ ਤਾਕਤ ਮਿਲਦੀ ਹੈ, ਇਸ ਨੂੰ ਇਹਨਾਂ ਦੇ ਜਿਹੜੇ ਧਾਰਮਿਕ ਕੇਂਦਰ ਹੈ, ਸ਼੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਉਸ ਤੋਂ ਇਹਨਾਂ ਨੂੰ ਸਾਰੀ ਤਾਕਤ ਮਿਲਦੀ ਹੈ। ਉਸ ਕੇਂਦਰ ਤੇ, ਉਸ ਕੇਂਦਰ ਨੂੰ ਨਿਸ਼ਾਨਾ ਬਣਾਉਣਾ ਚਾਹੀਦਾ ਹੈ। ਉੱਥੇ ਕਹਿੰਦੇ ਇੱਕ ਸੰਤੋਖਸਰ ਸਰੋਵਰ ਹੈ, ਅੰਮ੍ਰਿਤ ਸਰੋਵਰ ਇਹਨੂੰ ਲੋਕ ਕਹਿੰਦੇ ਨੇ, ਸਾਰੇ ਜਿਹੜੇ ਸਿੱਖ ਨੇ ਉਸ ਸਰੋਵਰ ਨੂੰ ਅੰਮ੍ਰਿਤ ਸਰੋਵਰ ਕਹਿੰਦੇ ਨੇ। ਉੱਥੇ ਸਾਨੂੰ ਧਾਵਾ ਬੋਲਣਾ ਚਾਹੀਦਾ ਹੈ, ਸਾਨੂੰ ਉਸ ਜਗ੍ਹਾ ਤੇ ਅਟੈਕ ਕਰਨਾ ਚਾਹੀਦਾ ਜਿੱਥੋਂ ਇਹਨਾਂ ਨੂੰ ਤਾਕਤ ਮਿਲਦੀ ਹੈ। ਅਬਦਾਲੀ ਦੀ ਫੌਜ ਨੇ ਉੱਥੇ ਅਟੈਕ ਕੀਤਾ, ਦਰਬਾਰ ਸਾਹਿਬ ਤੇ ਅਟੈਕ ਕੀਤਾ। ਜਿਹੜਾ ਪਵਿੱਤਰ ਸਰੋਵਰ ਸੀ, ਉਹ ਘੋੜਿਆਂ ਦੇ ਗੰਦ ਦੇ ਨਾਲ ਤੇ ਮਿੱਟੀ ਦੇ ਨਾਲ ਪਵਿੱਤਰ ਸਰੋਵਰ ਨੂੰ ਪੂਰ ਦਿੱਤਾ ਗਿਆ। ਸ਼੍ਰੀ ਹਰਿਮੰਦਰ ਸਾਹਿਬ ਤੇ ਤੋਪਾਂ ਦੇ ਨਾਲ, ਕੈਨਨਸ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਤੇ ਅਟੈਕ ਕੀਤਾ ਅਹਿਮਦ ਸ਼ਾਹ ਅਬਦਾਲੀ ਨੇ। And that same time, after the attack was done by the Abdali, ਇੱਕ ਨਿਹੰਗ ਸਿੰਘ ਜੀ ਉਹ ਦਰਬਾਰ ਸਾਹਿਬ ਦਰਸ਼ਨਾਂ ਵਾਸਤੇ ਜਾਂਦੇ ਪਏ ਸਨ। ਉਹਨਾਂ ਨੇ ਸਾਰਾ ਦ੍ਰਿਸ਼ ਆਪਣੀ ਅੱਖਾਂ ਨਾਲ ਵੇਖਿਆ ਤਾਂ ਸਿੱਧਾ ਭੋਰਾ ਸਾਹਿਬ, ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ, ਜਿੱਥੇ ਬਾਬਾ ਦੀਪ ਸਿੰਘ ਜੀ ਤੇ ਉਹਨਾਂ ਦੇ ਸਿੱਖ ਹੈਗੇ ਸੀ, ਉੱਥੇ ਜਾ ਕੇ ਉਹਨਾਂ ਨੇ ਇਹ ਜਿਹੜੀ ਸਾਰੀ ਜੋ ਵਰਤਾਰਾ ਵਾਪਰਿਆ, ਇਹ ਬਾਬਾ ਦੀਪ ਸਿੰਘ ਜੀ ਹੋਰਾਂ ਨੂੰ ਦੱਸਿਆ। You know, at that time, what was the age of Baba Deep Singh Ji? Baba Deep Singh Ji the age ਸੀ 75 years. 75 ਸਾਲ ਦੇ ਬਜ਼ੁਰਗ ਬਾਬਾ ਦੀਪ ਸਿੰਘ ਜੀ ਨੇ ਜਦੋਂ ਇਹ ਸਾਰਾ ਵਰਤਾਰਾ ਆਪਣੇ ਕੰਨਾਂ ਨਾਲ ਸੁਣਿਆ, ਉਹਨਾਂ ਦੇ ਲੂੰ ਕੰਡੇ ਖੜ੍ਹੇ ਹੋ ਗਏ। 5000 ਸਿੱਖਾਂ ਦੀ ਫੌਜ ਦਮਦਮਾ ਸਾਹਿਬ ਤੋਂ, ਸਾਬੋ ਕੀ ਤਲਵੰਡੀ ਤੋਂ ਉਹ ਲੈ ਕੇ ਅਬਦਾਲੀ ਦੇ ਨਾਲ ਜੰਗ ਕਰਨ ਵਾਸਤੇ ਗਏ। 5000 ਸਿੱਖਾਂ ਦੀ ਫੌਜ ਆਪਣੇ ਨਾਲ ਲੈ ਕੇ ਗਏ। ਰਸਤੇ ਦੇ ਵਿੱਚ ਜਦੋਂ ਅੱਗੇ ਅੱਗੇ ਤੁਰੇ ਜਾਂਦੇ ਨੇ, ਕਿਉਂਕਿ ਨਾਲ ਦੇ ਪਿੰਡਾਂ ਦੇ ਵਿੱਚ ਵੀ ਹੋਂਕਾ ਦਿੱਤਾ ਗਿਆ ਵੀ ਦਰਬਾਰ ਸਾਹਿਬ ਦੀ ਬੇਅਦਬੀ ਹੋਈ ਆ, ਪਵਿੱਤਰ ਸਰੋਵਰ ਦੀ ਬੇਅਦਬੀ ਹੋਈ ਹੈ। ਆਓ ਸਿੱਖੋ, ਰਲ ਮਿਲ ਕੇ ਜੰਗਲਾਂ ਚੋਂ ਬਾਹਰ ਨਿਕਲੀਏ, ਇਹਨਾਂ ਦੇ ਨਾਲ ਟੱਕਰ ਲਈਏ। ਇਹਨਾਂ ਨੇ ਸਾਡੇ ਧਾਰਮਿਕ ਸਥਾਨ ਦੀ, our religious and the political center of the Sikh, Shri Darbar Sahib ਤੇ ਉਸ ਸਰੋਵਰ ਦੀ ਬੇਅਦਬੀ ਕੀਤੀ ਹੈ, ਪਵਿੱਤਰ ਸਰੋਵਰ ਨੂੰ ਪੂਰ ਦਿੱਤਾ ਗਿਆ ਹੈ। ਆਓ ਰਲ ਮਿਲ ਕੇ ਇਹਨਾਂ ਦੇ ਨਾਲ ਟੱਕਰ ਲਈਏ। 5000 ਦੀ ਫੌਜ, with the army of 5000 Sikh under the leadership of Baba Deep Singh Ji, 5000 ਉੱਥੋਂ ਤੁਰੀ, 5000 ਉਹਨਾਂ ਨੇ ਰਸਤੇ ਦੇ ਵਿੱਚ ਜਿੱਥੇ ਜਿੱਥੇ ਸੁਨੇਹਾ ਪਹੁੰਚਦਾ ਗਿਆ, 10,000 ਦੀ ਫੌਜ ਲੈ ਕੇ ਅਬਦਾਲੀ ਦੀ ਫੌਜ ਦੇ ਨਾਲ ਜੰਗ ਹੋਈ 1757 ਦੇ ਵਿੱਚ। ਯਾਦ ਰੱਖਿਓ, ਤੁਹਾਡੇ ਤੋਂ ਸਵਾਲ ਪੁੱਛੇ ਜਾਣਗੇ ਹੁਣ ਇਸ ਤੋਂ ਬਾਅਦ। That's why I said that with the complete concentration and focus. We must proud on our history. ਸਾਡਾ ਧਰਮ ਕੋਈ ਬਹੁਤਾ ਪੁਰਾਣਾ ਧਰਮ ਨਹੀਂ ਹੈ, ਪਰ ਇਸ ਇੰਨੇ ਕੁ ਕਾਰਜਕਾਲ ਦੇ ਵਿੱਚ ਜੋ ਗੁਰੂ ਸਾਹਿਬਾਨ ਦੇ ਦੌਰਾਨ, ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦੇ ਸਮੇਂ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਿੰਨਾ ਇਤਿਹਾਸ ਸਾਡਾ ਹੋਇਆ, we must be proud having a great, having a brave and the most courageous history in the world. So Baba Deep Singh Ji, along with the army of 10,000 Sikh soldiers, along with the 10,000 ਸਿੱਖਾਂ ਦੀ, ਸਿੰਘਾਂ ਦੀ ਆਰਮੀ, ਉਹਨਾਂ ਦੀ ਫੌਜ ਲੈ ਕੇ ਅਬਦਾਲੀ ਦੇ ਨਾਲ ਟੱਕਰ ਲੈਣ ਜਾਂਦੇ ਨੇ 1757 ਦੇ ਵਿੱਚ। It's also known as the Battle of Amritsar. ਉੱਥੇ ਅਹਿਮਦ ਸ਼ਾਹ ਅਬਦਾਲੀ ਆਪ ਨਹੀਂ ਆਉਂਦਾ। ਅਹਿਮਦ ਸ਼ਾਹ ਅਬਦਾਲੀ ਉੱਥੇ ਆਪ ਨਹੀਂ ਆਉਂਦਾ। ਅੱਛਾ, ਆਉਂਦਾ ਕਿਉਂ ਨਹੀਂ ਪਤਾ? ਪਤਾ ਕਿਉਂ ਨਹੀਂ ਆਉਂਦਾ? ਜਦੋਂ ਉਹਨੇ ਦਰਬਾਰ ਸਾਹਿਬ ਤੇ ਤੋਪਾਂ ਚਲਾਈਆਂ, ਜਦੋਂ ਉਹਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ, ਦਰਬਾਰ ਸਾਹਿਬ ਦੀ ਇੱਕ ਇੱਟ ਜਿਹੜੀ ਸੀ ਉਹ ਅਬਦਾਲੀ ਦੇ ਇੱਥੇ ਮੱਥੇ ਤੇ ਆਣ ਲੱਗੀ। ਉਹਦੇ ਨਾਲ ਉਹਨੂੰ ਟਿਊਮਰ ਹੋ ਗਿਆ ਐਂਡ ਟਿਊਮਰ ਜਿਹੜਾ ਸੀ ਉਹ ਕੈਂਸਰ ਦੇ ਵਿੱਚ ਬਦਲ ਗਿਆ। ਸੋ ਇਹ ਅੰਜਾਮ ਹੁੰਦਾ ਇੱਕ ਗੁਰੂ ਦੇ ਘਰ ਤੇ ਮਾੜੀ ਅੱਖ ਰੱਖਣ ਦਾ, ਗੁਰੂ ਦੇ ਘਰ ਤੇ ਮੈਲੀ ਅੱਖ ਰੱਖਣ ਦਾ। ਉਸ ਘਰ ਤੇ ਤਾਂ ਕੋਈ ਉਂਗਲ ਵੀ ਚੁੱਕ ਦੇ, ਉਹਦਾ ਨਿਸਤੇ ਨਾਬੂਦ ਹੋ ਜਾਂਦਾ। ਉਹਨੇ ਤਾਂ ਤੋਪਾਂ ਨਾਲ ਉੱਥੇ ਅਟੈਕ ਕੀਤਾ ਤੇ ਪਵਿੱਤਰ ਸਰੋਵਰ ਨੂੰ ਪੂਰਿਆ। So along under the leadership of Baba Deep Singh Ji, 10,000 ਸਿੰਘਾਂ ਦੀ ਫੌਜ ਉੱਥੇ ਪਹੁੰਚੀ। ਉੱਥੇ ਅਬਦਾਲੀ ਨਹੀਂ ਸੀ, ਉੱਥੇ ਸੀ ਤੈਮੂਰ ਸ਼ਾਹ ਅਬਦਾਲੀ। He was a son of Abdali. Taimur Shah Abdali 40,000 Afghan ਫੌਜ ਦੇ ਨਾਲ ਉੱਥੇ ਆਇਆ ਹੋਇਆ ਸੀ। Some writers have also written that the ਫੌਜ was 1 lakh or the 60,000. ਇੰਨੀ ਫੌਜ ਦੇ ਨਾਲ ਉੱਥੇ 10,000 ਸਿੱਖਾਂ ਨੇ ਉੱਥੇ ਫੌਜ ਦਾ ਟਾਕਰਾ ਕੀਤਾ, ਉੱਥੇ ਮੁਕਾਬਲਾ ਹੋਇਆ। ਜੰਗ ਲੜਦੇ ਲੜਦੇ ਬਾਬਾ ਦੀਪ ਸਿੰਘ ਜੀ, and you know one thing, Baba Deep Singh Ji were having a khanda of 18 ser, and 1 ser is equal to 1.25 kg. In LB, it is 2.75 LB. You may calculate. 18 ਸੇਰ ਦਾ ਖੰਡਾ 75 ਸਾਲ ਦੇ ਬਜ਼ੁਰਗ ਨੇ ਹੱਥ ਵਿੱਚ ਫੜਿਆ ਹੋਇਆ ਤੇ ਦੁਸ਼ਮਣਾਂ ਦੇ ਟੋਟੇ ਟੋਟੇ ਕਰਦਾ ਪਿਆ।
From where he get the power? It's a power of Naam Simran. It's a power of Gurbani. It's a blessing of the Guru that has given us. ਉੱਥੇ ਬਾਬਾ ਦੀਪ ਸਿੰਘ ਜੀ ਜੰਗ ਲੜਦੇ ਪਏ ਨੇ, ਦੁਸ਼ਮਣਾਂ ਦੇ ਟੋਟੇ ਟੋਟੇ ਕਰਦੇ ਪਏ ਨੇ ਤੇ ਸਾਹਮਣਿਓਂ ਮੁਗਲ ਫੌਜ ਦਾ, ਅਫਗਾਨ ਫੌਜ ਦਾ ਸੈਨਾਪਤੀ ਆਉਂਦਾ, ਜਿਹੜਾ the military head of the Afghan ਫੌਜ, ਐਂਡ ਉਹਦਾ ਨਾਮ ਹੈ ਜਮਾਲ ਖਾਨ। ਜਮਾਲ ਖਾਨ ਦਾ ਤੇ ਬਾਬਾ ਦੀਪ ਸਿੰਘ ਜੀ ਦਾ ਦੋਵਾਂ ਦਾ ਟਾਕਰਾ ਆਹਮੋ ਸਾਹਮਣੇ ਹੁੰਦਾ ਤੇ ਇੱਕੋ ਇਕੱਠਾ ਵਾਰ ਚੱਲਦਾ ਹੈ। ਬਾਬਾ ਦੀਪ ਸਿੰਘ ਜੀ ਉਹਦੀ ਧੌਣ ਤੇ ਵਾਰ ਕਰਦੇ ਨੇ, ਜਮਾਲ ਖਾਨ ਬਾਬਾ ਦੀਪ ਸਿੰਘ ਜੀ ਵੱਲ ਵਾਰ ਕਰਦਾ ਹੈ। ਬਾਬਾ ਦੀਪ ਸਿੰਘ ਜੀ ਦਾ ਸਿਰ ਜਿਹੜਾ ਹੈ, ਉਹ ਧੜ ਤੋਂ ਵੱਖਰਾ ਹੋ ਜਾਂਦਾ ਹੈ। The head is getting separated from the entire body. ਤੇ ਜਮਾਲ ਖਾਨ ਦਾ ਸਿਰ ਜਿਹੜਾ ਹੈ, ਉਹ ਵੀ ਧੜ ਤੋਂ ਅੱਡ ਹੋ ਜਾਂਦਾ ਹੈ। ਉਹਦੀ ਲਾਸ਼ ਸਾਈਡ ਤੇ ਪਈ ਹੈ। ਬਾਬਾ ਦੀਪ ਸਿੰਘ ਜੀ ਦਾ ਸਿਰ ਜਿਹੜਾ ਹੈ, ਉਹਨਾਂ ਦਾ ਸੀਸ ਧੜ ਤੋਂ ਵੱਖਰਾ ਹੋ ਜਾਂਦਾ ਹੈ। ਐਂਡ ਬਾਬਾ ਦੀਪ ਸਿੰਘ ਜੀ ਨੂੰ ਇੱਕ ਸਿੱਖ ਉੱਥੇ ਫਰਿਆਦ ਕਰਦਾ, ਬਾਬਾ ਜੀ, ਆਪ ਜੀ ਨੇ ਤਾਂ ਕਿਹਾ ਸੀ ਕਿ ਆਪ ਜੀ ਆਪਣਾ ਸੀਸ ਜਿਹੜਾ ਏ, ਉਹ ਭੇਟ ਕਰੋਗੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ। ਉਸ ਦਰਗਾਹ ਤੇ, ਉਸ ਦਰਬਾਰ ਤੇ ਜਾ ਕੇ ਆਪ ਜੀ ਆਪਣਾ ਸੀਸ ਭੇਟ ਕਰੋਗੇ, ਆਪ ਜੀ ਤਾਂ ਇੱਥੇ ਸ਼ਹੀਦੀ ਪ੍ਰਾਪਤ ਕਰ ਗਏ ਜੇ। ਸੋ ਇੰਨਾ ਸੁਣ ਕੇ ਸਿੰਘ ਜੀ ਦਾ ਜਿਹੜਾ ਸੀਸ ਸੀ, ਉਹਨਾਂ ਨੇ ਆਪਣੇ ਖੱਬੇ ਹੱਥ ਤੇ ਰੱਖ ਲਿਆ। Can you believe it? 18 ਸੇਰ ਦਾ ਖੰਡਾ in the right hand and ਆਪਣਾ ਸੀਸ ਇਨ ਦੀ ਲੈਫਟ ਹੈਂਡ। ਤੇ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਜੰਗ ਲੜਦੇ ਪਏ ਨੇ। ਉਸ ਤੋਂ ਬਾਅਦ ਵੀ ਬਾਬਾ ਦੀਪ ਸਿੰਘ ਜੀ ਟੋਟੇ ਟੋਟੇ ਕਰਦੇ ਪਏ ਨੇ। ਇੰਨਾ ਵੇਖ ਕੇ ਜਿਹੜਾ ਤੈਮੂਰ ਸ਼ਾਹ ਦੁਰਾਨੀ ਸੀ, the son of Ahmad Shah Abdali, ਉਹ ਇੰਨਾ ਘਬਰਾ ਗਿਆ, ਉਹ ਆਪਣੀ ਫੌਜ ਨੂੰ ਕਹਿੰਦਾ, ਚਲੋ ਚਲੋ, ਵਾਪਸ ਚਲੋ। ਕਹਿੰਦੇ, ਅਸੀਂ ਤਾਂ ਸੁਣਿਆ ਸੀ ਇਹ ਆਪਣਾ 1.25 ਲੱਖ ਨਾਲ ਇੱਕ ਲੜਦੇ ਨੇ, ਕਹਿੰਦੇ ਤਾਂ ਮੁਰਦੇ ਵੀ ਲੜੀ ਜਾਂਦੇ ਨੇ, ਇਹ ਤਾਂ ਮੁਰਦੇ ਵੀ ਲੜੀ ਜਾਂਦੇ ਨੇ। No, it's not a time of laughing, man. The Baba Deep Singh Ji having the power of Naam Simran, and it's not easy, it's not ਹਾਰੀ ਸਾਰੀ can do it. No one can do it. It's just a time when you have a superior level of spirituality in you, when ਉਸ ਸਟੇਜ ਤੇ ਜਦੋਂ ਆਪ ਜੀ ਪਹੁੰਚ ਜਾਂਦੇ ਹੈ, ਜਿੱਥੇ ਆਪ ਜੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਅਭੇਦ ਹੋ ਜਾਂਦੇ ਹੈ, ਜਿੱਥੇ ਆਪ ਜੀ ਗੁਰੂ ਦੇ ਨਾਲ ਇੱਕ ਮਿੱਕ ਹੋ ਜਾਂਦੇ ਹੈ, ਤਾਂ ਕੁਝ ਵੀ ਕਰ ਸਕਦੇ ਆ ਆਪ ਜੀ। ਬਾਬਾ ਦੀਪ ਸਿੰਘ ਜੀ ਨੇ ਇੱਕ ਜਿਹੜਾ ਆਪਣਾ ਸੀਸ ਸੀ, ਉਹ ਖੱਬੇ ਹੱਥ ਤੇ ਰੱਖਿਆ ਹੈ, ਖੰਡਾ ਸੱਜੇ ਹੱਥ ਦੇ ਵਿੱਚ ਫੜਿਆ ਹੈ, ਟੋਟੇ ਟੋਟੇ ਦੁਸ਼ਮਣਾਂ ਦੇ ਕਰਦੇ ਪਏ ਨੇ ਤੇ ਜਿਹੜਾ ਆਪਣਾ ਸੀਸ ਸੀ, ਉਹ ਦਰਬਾਰ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਭੇਟ ਕੀਤਾ। ਅੱਜ ਵੀ ਅਗਰ ਆਪ ਜੀ ਜਾਓਗੇ, ਉਹ ਪਰਕਰਮਾ ਦੇ ਵਿੱਚ ਅਸਥਾਨ ਅੱਜ ਵੀ ਸੁਸ਼ੋਭਿਤ ਹੈ, ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਅਸਥਾਨ, ਜਿੱਥੇ ਉਹਨਾਂ ਨੇ ਆਪਣਾ ਸੀਸ ਭੇਟ ਕੀਤਾ। ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਉੱਥੇ ਭੇਟ ਕੀਤਾ ਤੇ ਜਿੰਨੀ ਫੌਜ ਸੀ, ਉਹਨਾਂ ਸਾਰਿਆਂ ਨੂੰ ਬੰਦੀ ਬਣਾ ਲਿਆ ਗਿਆ। ਜਿਹੜੀ ਫੌਜ, ਸਾਰਿਆਂ ਨੂੰ ਫੜ ਲਿਆ ਗਿਆ ਤੇ ਜਿਨ੍ਹਾਂ ਹੱਥਾਂ ਦੇ ਨਾਲ ਪਵਿੱਤਰ ਸਰੋਵਰ ਦੀ ਬੇਅਦਬੀ ਕੀਤੀ ਗਈ ਸੀ, ਪਵਿੱਤਰ ਸਰੋਵਰ ਪੂਰਿਆ ਗਿਆ ਸੀ, ਉਹਨਾਂ ਹੱਥਾਂ ਦੇ ਨਾਲ ਹੀ ਉਸ ਸਰੋਵਰ ਨੂੰ ਸਾਫ਼ ਕਰਾਇਆ ਗਿਆ।